ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਮੁਹਿੰਮ ਜੋ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਨਸ਼ੇ ਦੇ ਖਾਤਮੇ ਤੇ ਨਸ਼ੇ ਤਸਕਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਵਾਉਣ ਦੇ ਲਈ ਲਗਾਤਾਰ ਕਾਰਵਾਈ ਜਾਰੀ ਹੈ, ਜਿੱਥੇ ਅੱਜ ਹੁਸ਼ਿਆਰਪੁਰ ਪੁਲਿਸ ਨੇ ਸ਼ਹਿਰ ਦੇ ਮੁਹੱਲਾ ਵਾਲਮੀਕੀ ਨੇੜੇ ਇੱਕ ਘੰਟਾ ਘਰ ਵਿਖੇ ਅਣਅਧਿਕਾਰਤ ਉਸਾਰੀਆਂ ਨੂੰ ਢਾਹ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਮੇਜਰ ਸਿੰਘ ਨੇ ਦੱਸਿਆ ਕਿ ਐਸਐਸਪੀ ਸੰਦੀਪ ਕੁਮਾਰ ਮਲਿਕ ਦੇ ਨਿਰਦੇਸ਼ਾਂ ਹੇਠ ਸਿਵਲ ਪ੍ਰਸ਼ਾਸਨ ਦੀ ਮੌਜੂਦਗੀ 'ਚ ਇਹ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ। ਹੁਣ ਦੱਸਿਆ ਕਿ ਉਕਤ ਮੁਹੱਲੇ ਦੇ ਕੇਸ਼ਵ ਗਾਂਧੀ ਉਰਫ ਕ੍ਰਿਸ਼ਨਾ, ਆਸ਼ੀਸ਼ ਫਰਵਾਹਾ ਉਰਫ ਲੁੰਡੀ ਤੇ ਰੂਬਲ ਤੇ ਐਨਡੀਪੀਐਸ ਐਕਟ ਤਹਿਤ ਵੱਖ-ਵੱਖ ਨੌ ਮਾਮਲੇ ਦਰਜ ਸੀ ਤੇ ਜਿਸ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦੇ ਨਾਜਾਇਜ਼ ਕਬਜ਼ਿਆਂ ਨੂੰ ਢਾਇਆ ਗਿਆ। ਦੱਸਦੀ ਕਿ ਨਸ਼ਾ ਤਸਕਰਾਂ ਨੂੰ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ, ਜਾਂ ਤਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਛੱਡ ਦੇਣ ਜਾਂ ਫਿਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ ਤੇ ਇਸ ਦੇ ਲਈ ਉਹ ਤਿਆਰ ਰਹਿਣ। ਉਹਨਾਂ ਦੱਸਿਆ ਕਿ ਸਥਾਨਕ ਲੋਕ ਇਹਨਾਂ ਤਸਕਰਾਂ ਤੋਂ ਬਹੁਤ ਪਰੇਸ਼ਾਨ ਸੀ ਤੇ ਪੰਜਾਬ ਸਰਕਾਰ ਦੀ ਕਾਰਵਾਈ ਦਾ ਉਹਨਾਂ ਨੇ ਵੀ ਸਵਾਗਤ ਕੀਤਾ ਹੈ।
ਹੈਗਾ ਰੂਬਲ ਹਨੀ ਆ, ਇਹਦੇ ਉੱਤੇ ਵੀ ਅ, ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਆ। ਇਹਨਾਂ ਨੂੰ ਪਹਿਲਾਂ ਵੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਪੋਰੇਸ਼ਨ ਵਿੱਚ ਮੌਕੇ ਕੀਤੀ ਹੈ ਕਿ ਜਿਹੜੀ ਤੁਸੀਂ ਇਲੀਗਲ ਇਨਕਰੋਚਮੈਂਟ ਕੀਤੀ ਹੈਗੀ ਆ, ਉਹਨੂੰ ਤੁਸੀਂ ਆਪਣੇ ਤੌਰ ਦੇ ਉੱਤੇ ਉਠਾ ਲਓ। ਇਹਨਾਂ ਨੇ ਪੰਦਰਾਂ ਦਿਨ ਦਾ ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਗਿਆ ਸੀ ਵੀ ਅਸੀਂ ਇਹਨਾਂ ਨੇ ਉਹਨਾਂ ਦੀ ਸਟੇਟਮੈਂਟਾਂ ਵੀ ਰਿਕਾਰਡ ਹੋਈਆਂ ਇਹਨਾਂ ਦੇ ਪਰਿਵਾਰ ਦੀਆਂ ਵੀ ਅਸੀਂ ਆਪਣੇ ਤੌਰ ਤੇ ਉਠਾ ਲਵਾਂਗੇ। ਪਰ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ, ਕਿਉਂਕਿ ਜਿੱਦਾਂ ਇਹਨਾਂ ਦਾ ਕ੍ਰਾਈਮ ਕਰਨ ਦੀ ਆਦਤ ਹੈਗੀ ਆ, ਉਦਾਂ ਹੀ ਇਹਨਾਂ ਦਾ ਟਾਲਣ ਦੀ ਆਦਤ ਹੈਗੀ ਆ। ਇਸੇ ਲੜੀ ਤਹਿਤ ਸਾਨੂੰ ਜਿਹੜਾ ਇਹਨਾਂ ਨੇ ਕਾਰਪੋਰੇਸ਼ਨ ਥਰੂ ਪ੍ਰੋਸੈਸ ਅਡਾਪਟ ਕਰਦੇ ਹੋਏ ਡੀਸੀ ਸਾਹਿਬ ਨੂੰ ਚਿੱਠੀ ਆ, ਜਿਨ੍ਹਾਂ ਨੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਜੋ ਇਹ ਜਿਹੜੇ ਆ ਅ, ਆਪਣੇ ਅ, ਨਸ਼ਾ ਸਮਗਲਰ ਹੈਗੇ ਆ ਤੇ ਇਹਨਾਂ ਦੇ ਵਾਰ-ਵਾਰ ਕ੍ਰਾਈਮ ਕਰਦੇ ਆ, ਇਹਦੇ ਵਿੱਚ ਉਹਨਾਂ ਨੇ ਸਾਡੇ ਕੋਲ ਪੁਲਿਸ ਸਹਾਇਤਾ ਮੰਗੀ ਆ, ਜਿਹਦੇ ਸੰਬੰਧ ਵਿੱਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅੱਜ ਜਿਹੜੀ ਇਲੀਗਲ ਅਕਰੋਚਮੈਂਟ ਕੀਤੀ ਹੋਈ ਆ ਤਿੰਨ ਵੱਖ-ਵੱਖ ਘਰਾਂ ਦੇ ਵਿੱਚ, ਜਿਨ੍ਹਾਂ ਤੇ ਐਨਡੀਪੀਐਸ ਦੇ ਵੱਖਰੇ ਵੱਖਰੇ ਜਿਹੜੇ ਮੁਕੱਦਮੇ, ਤੁਹਾਨੂੰ ਜਿਹੜੀ ਆ ਉਹਦੀ ਸ਼ੇਅਰ ਬਾਅਦ ਦੇ ਵਿੱਚ ਕਰ ਦਿੰਦੇ ਵੀ ਕਿਹੜੇ ਤੇ ਕਿੰਨੇ ਕਿੰਨੇ ਮੁਕੱਦਮੇ ਦਰਜ ਆ। ਉਸੇ ਲੜੀ ਤਹਿਤ ਅੱਜ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਜਿਹੜਾ ਇਹਨਾਂ ਨੇ ਇਨਕਰੋਚਮੈਂਟ ਕੀਤੀ, ਵਾਧੂ ਕੰਸਟਰਕਸ਼ਨ ਕੀਤੀਆਂ ਹੋਈਆਂ, ਉਹਨੂੰ ਅਸੀਂ ਡੈਮੋਲੀਸ਼ਨ ਜਿਹੜੀ ਅੱਜ ਅ, ਰੂਪ ਦੇ ਰਹੇ ਹਾਂ।
ਸਰ, ਕਿ- ਕਿੰਨੇ ਮਾਮਲੇ ਦਰਜ ਨੇ?
ਇਹਨਾਂ ਦੇ ਉੱਤੇ ਜਿਹੜਾ ਕੇਸ਼ਵ ਦੇ ਉੱਤੇ ਤਾਂ ਜਿਹੜੇ ਇੱਕ ਮੁਕੱਦਮਾ ਦਰਜ ਆ, ਬਾਕੀ ਜਿਹੜੇ ਚਾਰ ਚਾਰ ਮੁਕੱਦਮੇ ਦਰਜ ਆ ਜਿਹੜੇ ਨਾਲ ਦੇ ਹੋਰ ਵੀ ਬੰਦੇ ਹੈਗੇ ਆ, ਤੇ ਇਹਨਾਂ ਨੂੰ ਪ੍ਰੋਪਰ ਵੇ ਦੇ ਨਾਲ ਪ੍ਰੋਸੈਸ ਅਡਾਪਟ ਕਰਕੇ ਹੀ ਇਹਨਾਂ ਦੀ ਜਿਹੜੀ ਇਨਕਲੀਅਰ ਇਨਕਰੋਚਮੈਂਟ ਅੱਜ ਜਿਹੜੀ ਕਲੀਅਰ ਕੀਤੀ ਜਾ ਰਹੀ ਹੈ।
ਸਰ, ਹੁਣ ਇਸ ਵੇਲੇ ਜੇਲ੍ਹ 'ਚ ਹੈ ਕਿ ਬਾਹਰ ਹੈ ਇਸ ਵੇਲੇ ਆ ਰਹੇ?
ਨਹੀਂ, ਇਸ ਸਮੇਂ ਜਿਹੜਾ ਇਹੋ ਵਿਅਕਤੀ ਜਿਹੜਾ ਬਾਹਰ ਹੈਗਾ ਆ, ਪਰ ਫਿਰ ਬਾਰ-ਬਾਰ ਇਹੋ ਜਿਹੜਾ ਉਹੀ ਕ੍ਰਾਈਮ ਕਰੀ ਜਾਂਦੇ ਹੈਗੇ, ਜਿਹਦੇ ਕਰਕੇ ਰਿਪੀਟਡ ਕ੍ਰਾਈਮ ਕਰਦੇ ਕਰਕੇ ਜਿਹੜਾ ਅਸੀਂ ਜਿਹੜਾ ਇਹਦੇ ਤਹਿਤ ਨਸ਼ਾ ਦੇ ਤਹਿਤ ਇਹਦੀ ਕਾਰਵਾਈ ਜਿਹੜੀ ਅਡਾਪਟ ਕਰ ਰਹੇ ਹਾਂ।
ਸਰ, ਇੱਕ ਕਿੰਨਾ ਕੁ ਨਸ਼ਾ ਫੜਿਆ ਗਿਆ ਉਹ ਜਿਹੜੇ ਕਿੰਨੇ ਕਿੰਨਾ?
ਇਹ ਇਹਦੇ ਵਿੱਚ ਜਿਹੜੀ ਕਾਫੀ ਮਾਤਰਾ ਦੇ ਵਿੱਚ ਇਹਨਾਂ ਕੋਲ ਆਉਂਦੀ ਆ, ਕਿਉਂਕਿ ਇਹਨਾਂ ਤੋਂ ਵੱਖਰੇ ਵੱਖਰੇ ਫਿਗਰ ਤੁਹਾਨੂੰ ਬਾਅਦ ਦੇ ਵਿੱਚ ਦੇ ਦਿੰਦੇ ਆ, ਕਿਉਂਕਿ ਇਹ ਲਿਸਟਡ ਦੇ ਵਿੱਚ ਜਿਹੜੇ ਆਤਨ ਆ, ਬਾਰ-ਬਾਰ ਉਹੀ ਕ੍ਰਾਈਮ ਕਰਨਾ, ਉਹੀ ਸੇਲ ਕਰਨਾ, ਉਹੀ ਡਰੱਗ ਜਿਹੜੀ ਆ, ਕਦੀ ਸਮੈਕ, ਕਦੀ ਕੁਛ ਇਹਨਾਂ ਤੋਂ ਫੜਿਆ ਜਾਂਦਾ ਹੈਗਾ। ਕਈਆਂ ਦੇ ਤਾਂ ਆਈਪੀਸੀ ਦੇ ਮੁਕੱਦਮੇ ਵੀ ਦਰਜ ਹੈਗੀ, ਉਹ ਡਿਟੇਲ ਤੁਹਾਨੂੰ ਬਾਅਦ ਸ਼ੇਅਰ ਕਰ ਦਿੰਦੇ ਹਾਂ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਸ਼ਾ ਤਸਕਰਾਂ ਨੂੰ ਇਹ ਆ ਵੀ ਜਿਹੜੀ ਆਪਣੀ ਜਾਂ ਤਾਂ ਆਪਣਾ ਤੁਸੀਂ ਇਹ ਛੱਡ ਕੇ ਦੇਖੋ, ਹੁਣ ਅਸੀਂ ਇੱਕ ਤਿੰਨ ਤੋਂ ਜਿਹੜਾ ਲਗਾਤਾਰ ਅ, ਅਸੀਂ ਜਿਹੜਾ ਅ, ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹਦੇ ਤਹਿਤ ਤਕਰੀਬਨ ਹੁਣ ਤਾਂ ਅਸੀਂ ਦਸ ਬਾਰਾਂ ਪ੍ਰਾਪਰਟੀਆਂ ਜਿਹੜੀਆਂ ਡੈਮੋਲੇਸ਼ਨ ਕਰਤੀਆਂ। ਜਿਨ੍ਹਾਂ ਦੀ ਤਾਂ ਇਲੀਗਲ ਅਕਰੋਚਮੈਂਟ ਹੈ, ਜਿੱਦਾਂ ਇਹਨਾਂ ਦੀ ਆ, ਇਹਨਾਂ ਦੀ ਅਸੀਂ ਜਿਹੜੀ ਇਲੀਗਲ ਅਕਰੋਚਮੈਂਟ ਲਾਅ ਪੁਆਇੰਟ ਦੇ ਵਿੱਚ ਰਹਿੰਦੇ ਹੋਏ ਅਸੀਂ ਜਿਹੜਾ ਇਹਨਾਂ ਦੀ ਹਟਾਵਾਂਗੇ। ਜਿਹੜੇ ਪਰਿਵਾਰਾਂ ਨੇ ਜਾਂ ਨਸ਼ਾ ਸਮਗਲਰਾਂ ਨੇ ਕਈਆਂ ਨੇ ਪੰਚਾਇਤੀ ਲੈਂਡ ਦੇ ਉੱਤੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਔਰ ਜਾਂ ਵਕਫ ਬੋਰਡ ਦੀ ਜ਼ਮੀਨ, ਉਹਨੂੰ ਅਸੀਂ ਟੋਟਲ ਜਿਹੜਾ ਡੈਮੋਲਿਸ਼ ਕਰ ਦਿੱਤਾ। ਜੇ ਇਹ ਵੀ ਅਸੀਂ ਲਾ ਪੁਆਇੰਟ ਦੇ ਵਿੱਚ ਹੀ ਰਹਿ ਕੇ ਜਿਹੜਾ ਇਹਨਾਂ ਦੇ ਉੱਤੇ ਜਿਹੜਾ ਐਕਸ਼ਨ ਕਰ ਰਹੇ ਹਾਂ।
ਠੀਕ।